ਮੈਂ Binder Kaur, ਮੇਰੇ ਵੱਲੋਂ ਮੇਰੇ ਪਿਆਰੇ ਜਿਹੇ ਦਰਸ਼ਕਾਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਹੁਣ ਆਪਾਂ ਰਲ ਮਿਲ ਕੇ ਇੱਕ ਪੰਜਾਬੀ ਲੋਕ ਗੀਤ ਸੁਹਾਗ ਦਾ ਆਨੰਦ ਮਾਣਦੇ ਹਾਂ। ਇਹ ਚਾਰਾਂ ਧੀਆਂ ਦਾ ਹੈ, ਕਿਉਂਕਿ ਪਹਿਲੇ ਜ਼ਮਾਨੇ ਵਿੱਚ ਚਾਰ ਚਾਰ, ਛੇ ਛੇ ਧੀਆਂ ਹਰ ਇੱਕ ਪਰਿਵਾਰ ਵਿੱਚ ਹੁੰਦੀਆਂ ਸੀ। ਅੱਜ ਵਾਲੀ ਗੱਲ ਨਹੀਂ ਹੈ ਕਿ ਜੇ ਪੁੱਤ ਹੋ ਗਿਆ ਤਾਂ ਧੀ ਨੂੰ ਕੋਈ ਆਉਣ ਹੀ ਨਹੀਂ ਦਿੰਦਾ, ਪਰ ਧੀਆਂ ਵਰਗੀ ਰਿਸ਼ਤੇਦਾਰੀ ਕੋਈ ਨਹੀਂ ਹੁੰਦੀ ਹੈ। ਸਿਆਣੇ ਕਹਿੰਦੇ ਆ, ਜੇ ਧੀ ਸੁਖੀ ਹੈ ਤੇ ਧੀ ਨਾਲ ਦਾ ਧਿਰ ਕੋਈ ਨਹੀਂ ਹੈ, ਤੇ ਜੇ ਧੀ ਦੁਖੀ ਹੈ ਤੇ ਮਾਪਿਆਂ ਨੂੰ ਧੀ ਨਾਲ ਦਾ ਦੁੱਖ ਵੀ ਕੋਈ ਨਹੀਂ ਹੈ। ਪਰ ਧੀਆਂ ਸੁਖੀ ਹੋਣ ਤਾਂ ਮਾਪਿਆਂ ਨੂੰ ਬਹੁਤ ਜ਼ਿਆਦਾ ਹੀ ਵੱਡੀ ਧਿਰ ਬਣਦੀਆਂ ਹਨ। ਇਹ ਇੱਕ ਪੰਜਾਬੀ ਲੋਕ ਗੀਤ ਸੁਹਾਗ ਹੈ ਤੇ ਸੁਣੋ ਉਹਨਾਂ ਨੂੰ ਕੀ ਕੀ ਦਾਜ ਮਾਂ ਪਿਓ ਦਿੰਦਾ ਹੈ ਤੇ ਧੀਆਂ ਕਿੱਡੀਆਂ ਖੁਸ਼ ਹੁੰਦੀਆਂ ਹਨ। ਅਸੀਂ ਬਾਬਲ ਜੀ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ, ਅਸੀਂ ਬਾਬਲ ਜੀ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਵਾਂ ਨੂੰ ਜੀ ਚੌਵਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਵਾਂ ਨੂੰ ਜੀ ਚੌਵਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਸਵਾਰ ਪਰਬਤ ਸਾਡੇ ਆਲ੍ਹਣੇ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਸਵਾਰ ਪਰਬਤ ਸਾਡੇ ਆਲ੍ਹਣੇ। ਅਸੀਂ ਵੀਰੇ ਜੀ ਵੀਰੇ ਭੈਣਾਂ ਚਾਰ ਚਾਰੇ ਲਾਡਲੀਆਂ, ਅਸੀਂ ਵੀਰੇ ਜੀ ਵੀਰੇ ਭੈਣਾਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਵਾਂ ਨੂੰ ਜੀ ਚੌਵਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਵਾਂ ਨੂੰ ਜੀ ਚੌਵਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਸਵਾਰ ਪਰਬਤ ਸਾਡੇ ਆਲ੍ਹਣੇ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਸਵਾਰ ਪਰਬਤ ਸਾਡੇ ਆਲ੍ਹਣੇ। ਸਾਡੇ ਚਾਚਾ ਜੀ ਚਾਚੇ ਭਤੀਜੀਆਂ ਚਾਰ ਚਾਰੇ ਲਾਡਲੀਆਂ, ਸਾਡੇ ਚਾਚਾ ਜੀ ਚਾਚੇ ਭਤੀਜੀਆਂ ਚਾਰ ਚਾਰੇ ਲਾਡਲੀਆਂ।
ਸਾਨੂੰ ਚੌਵਾਂ ਨੂੰ ਜੀ, ਚੌਵਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਵਾਂ ਨੂੰ ਜੀ, ਚੌਵਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸਾਂ ਜਾਣਾ ਜੀ, ਜਾਣਾ ਨਦੀਆਂ ਪਾਰ, ਕੂੰਜ ਸਵਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਜਾਣਾ ਜੀ, ਜਾਣਾ ਨਦੀਆਂ ਪਾਰ, ਕੂੰਜ ਸਵਾਰ, ਪਰਬਤ ਸਾਡੇ ਆਲ੍ਹਣੇ। ਸਾਡੇ ਮਾਮਾ ਜੀ, ਮਾਮੇ ਭਾਣਜੀਆਂ ਚਾਰ, ਚਾਰੇ ਲਾਡਲੀਆਂ। ਸਾਡੇ ਮਾਮਾ ਜੀ, ਮਾਮੇ ਭਾਣਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਵਾਂ ਨੂੰ ਜੀ, ਚੌਵਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਵਾਂ ਨੂੰ ਜੀ, ਚੌਵਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਜਾਣਾ ਜੀ, ਜਾਣਾ ਨਦੀਆਂ ਪਾਰ, ਕੂੰਜ ਸਵਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਜਾਣਾ ਜੀ, ਜਾਣਾ ਨਦੀਆਂ ਪਾਰ, ਕੂੰਜ ਸਵਾਰ, ਪਰਬਤ ਸਾਡੇ ਆਲ੍ਹਣੇ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਸੁਹਾਗ, ਜਿਹੜਾ ਬੇਟੀ ਦੇ ਵਿਆਹ 'ਤੇ ਗਾਇਆ ਜਾਂਦਾ ਹੈ। ਤੇ ਮੈਨੂੰ ਦਿਓ ਆਗਿਆ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।